ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਅਹਿਮ ਮਾਮਲਿਆਂ ਬਾਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੰਕਟ ਜਿਹੜਾ ਪ੍ਰਧਾਨ ਕਿਰਪਾ ਜਿਹੜੇ ਆ ਉਹਨਾਂ ਦੇ ਅਸਤੀਫੇ ਨਾਲ ਹੋਰ ਡੂੰਘਾ ਹੋ ਗਿਆ। ਹੁਣ ਅੱਜ ਜਿਹੜੇ ਸਾਬਕਾ ਪ੍ਰਧਾਨ ਸੀ kirpal singh badungar, ਉਹਨਾਂ ਨੇ ਅਸਤੀਫਾ ਦੇਣ ਦੀ ਗੱਲ ਕਹਿਤੀ ਹੈ। ਇਹ ਸੰਕਟ ਕਿੱਧਰ ਨੂੰ ਜਾਏਗਾ, ਇਹ ਦੇਖਣਾ ਹੋਏਗਾ। ਇਸੇ ਦੌਰਾਨ ਜਿਹੜਾ SGPC ਦੀ ਜਿਹੜੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੈ, ਉਹ ਇੱਕੀ ਫਰਵਰੀ ਨੂੰ ਅੰਮ੍ਰਿਤਸਰ ਵਿਖੇ ਰੱਖੀ ਗਈ ਹੈ। ਉਸ ਮੀਟਿੰਗ ਦੇ ਵਿੱਚ ਕੀ ਅਗਲਾ ਕਦਮ ਹੋਏਗਾ, ਜਾਂ ਅਸਤੀਫਾ ਪ੍ਰਵਾਨ ਹੋਏਗਾ, ਜੇ ਰੱਦ ਹੁੰਦਾ ਫਿਰ ਕੀ ਹੋਏਗਾ, ਜੇ ਪ੍ਰਵਾਨ ਹੁੰਦਾ ਤਾਂ ਕੀ ਹੋਏਗਾ, ਕਿਸ ਕਿਸਮ ਦਾ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੋੜ ਕੱਢੇਗੀ। ਇਸ ਦੇ ਨਾਲ ਹੀ ਜਿਹੜੀ ਮੈਂਬਰਸ਼ਿਪ ਆ, ਅਕਾਲੀ ਦਲ ਦੀ ਮੈਂਬਰਸ਼ਿਪ ਨੂੰ ਲੈ ਕੇ ਰੇੜਕਾ ਹੈ, ਉਹਦਾ ਕੀ ਬਣੇਗਾ, ਇਹ ਕੁਝ ਅਹਿਮ ਮਸਲੇ ਨੇ। ਡਾਕਟਰ ਸਾਹਿਬ, ਤੁਸੀਂ ਇਹ ਜਿਹੜਾ SGPC ਦੇ ਵਿੱਚ ਹੁਣ ਜਿਹੜਾ ਰੇੜਕਾ ਵੱਧ ਰਿਹਾ, ਅਸਤੀਫੇ ਇੱਕ ਅਸਤੀਫੇ ਤੋਂ ਬਾਅਦ ਦੂਜਾ ਅਸਤੀਫਾ ਆਉਣ ਲੱਗ ਗਿਆ, ਇਹ ਕਿੱਧਰ ਨੂੰ ਜਾਏਗੀ ਇਹ ਧਾਰਾ ਜਿਹੜੀ ਹੈ?
ਦੇਖੋ ਜੰਮੂ ਸਾਹਿਬ, ਇੱਕ ਤਾਂ ਪਹਿਲਾਂ ਜਿਹੜੀ ਸਿੱਖ ਸੰਗਤ ਹੈ ਜਾਂ ਪੰਜਾਬੀ ਨੇ, ਇਹਨਾਂ ਨੂੰ ਇਹ ਗੱਲ ਬੜੇ ਸਪਸ਼ਟ ਸਾਨੂੰ ਸਾਰਿਆਂ ਨੂੰ ਹੋਣੀ ਚਾਹੀਦੀ ਹੈ ਵੀ ਜਿਹੜਾ ਸਿਆਸੀ ਦਖਲ ਸਿੱਧਾ ਪਾਰਟੀਆਂ ਦਾ SGPC ਦੇ ਵਿੱਚ ਸੀ, ਉਹਨੇ ਇਸ ਹਾਲਤ ਨੂੰ ਇੱਥੇ ਲਿਆਂਦਾ ਹੈ।
ਹਾਂਜੀ,
ਤੇ ਸਿੱਖੀ ਸਿਧਾਂਤ ਤੋਂ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ, ਵੱਡੀ ਸੰਸਥਾ ਹੈ SGPC, ਸੌ ਸਾਲ ਪੁਰਾਣੀ ਹੋ ਗਈ ਹੁਣ ਤਾਂ, ਪਰ ਹੁਣ ਹਾਲਤ ਉਹਦੀ ਇਹ ਹੈ ਵੀ ਉਹ ਨਾ ਤਾਂ ਸਿੱਖ ਧਰਮ ਦੀ ਗੱਲ ਕਰਦੀ ਹੈ, ਨਾ ਸਿੱਖ ਫਲਸਫੇ ਦੀ, ਸਿੱਖ ਫਲਸਫੇ ਤੋਂ ਕਿਤੇ ਕਾਫੀ ਦੂਰ ਚਲੀ ਗਈ ਹੈ। ਉਹ ਹੁਣ ਵਿਪਰਵਾਦੀ ਜਿਹਨੂੰ ਅਸੀਂ ਕਹਿੰਦੇ ਹਾਂ, ਬਹੁਤੀਆਂ ਵਿਪਰਵਾਦੀ ਕਦਰਾਂ ਕੀਮਤਾਂ ਵੱਲ ਨੂੰ ਹੀ ਵੱਧ ਰਹੀ ਹੈ।
ਹਾਂਜੀ
ਹੁਣ ਜਿਹੜੀ ਸੰਸਥਾ ਵਿਪਰਵਾਦੀ ਕਦਰਾਂ ਕੀਮਤਾਂ ਵੱਲ ਨੂੰ ਵਧੇ, ਉਹ ਲੋਕਾਂ ਨੂੰ ਕੋਈ ਬਹੁਤ ਜ਼ਿਆਦਾ ਅਗਵਾਈ ਦੇ ਨਹੀਂ ਸਕਦੀ। ਜਿਹੜੀ ਗੁਰੂ ਨਾਨਕ ਦੇਵ ਨੇ ਇਕੱਲੇ ਤੁਰ ਕੇ ਗਵਾਹੀ ਦਿੱਤੀ, ਸਾਰੀ ਦੁਨੀਆ 'ਚ ਅਗਵਾਈ, ਉਹ ਇਹੀ ਸੀ ਕਿ ਉਹ ਇੱਕ ਵਿਕਲਪ ਸੀ। ਉਹ ਵਿਕਲਪ ਨੂੰ ਇਹ ਉਹਦਾ ਗਲਾ ਘੁੱਟਿਆ ਜਾ ਰਿਹਾ, ਉਹਦੇ 'ਚ SGPC ਇੱਕ ਆਪ ਬਣਿਆ ਹੋਇਆ ਹਥਿਆਰ। ਹੁਣ ਉਹਦੇ ਵਿੱਚ ਅੱਗੋਂ ਜ਼ਿਆਦਾ ਹੋ ਗਿਆ, ਹੌਲੀ ਹੌਲੀ ਬਾਦਲਾਂ ਨੇ ਉਹਨੂੰ ਇੰਨਾ ਕਬਜ਼ੇ 'ਚ ਕਰ ਲਿਆ ਵੀ ਉਹ ਲਿਫਾਫੇ 'ਚੋਂ ਪ੍ਰਧਾਨ ਨਿਕਲਣ ਵਾਲੀ ਗੱਲ ਹੋ ਗਈ। ਸਾਰੀਆਂ ਸੰਸਥਾਵਾਂ ਦੇ ਉੱਤੇ, ਦੇਸ਼ ਦੀਆਂ ਸੰਸਥਾਵਾਂ ਟੁੱਟ ਰਹੀਆਂ ਨੇ, ਉਹਨਾਂ ਦੇ ਵਿੱਚ ਅਸੀਂ ਜੇ ਪੋਲੀਟੀਕਲ ਸੰਸਥਾਵਾਂ ਦੀ ਗੱਲ ਕਰੀਏ ਤਾਂ ਲਿਫਾਫਿਆਂ ਦੇ ਵਿੱਚ ਹੁਣ ਸੀਐਮ ਨਿਕਲਦੇ ਨੇ ਸਾਰੀਆਂ ਉਹਨਾਂ ਦੇ, ਕੋਈ ਕੋਈ ਸੀਐਮ ਐ ਨਹੀਂ ਹੁੰਦਾ ਵੀ ਕੋਈ ਉਹ ਵਿਧਾਇਕ ਚੁਣਦੇ ਨੇ ਤੇ ਜਿਹਨੂੰ ਮਰਜ਼ੀ ਬਣਾ ਰਹੇ ਨੇ। ਆ ਬੀਜੇਪੀ 'ਚ ਜਿਹੜਾ ਕਹਿੰਦੇ ਸੀ ਬੀਜੇਪੀ ਬੜਾ ਡਿਸਿਪਲਿਨ, ਹੋਰ ਆਪਾਂ ਨੂੰ ਪਤਾ ਹੀ ਆ, ਆ ਚੌਥਾ ਬਣ ਰਿਹਾ ਪੰਜਾਬ। ਸੋ ਇੱਕ ਇਹ ਇਹਦੇ ਜਿਹੜਾ SGPC ਦੇ ਵਿੱਚ ਇਹਨਾਂ ਦਾ ਜਿਹੜਾ ਰੇੜਕਾ ਪੈਂਦਾ ਸੀ, ਸੱਤ ਮੈਂਬਰੀ ਕਮੇਟੀ ਕਲਰਜੀ ਨੇ ਬਣਾਤੀ, ਯਾਨੀ ਕਿ ਜਥੇਦਾਰਾਂ ਨੇ।
ਹਾਂਜੀ
ਉਹ ਜਿਹੜੀ ਪੰਜ ਸਿੰਘ ਸਾਹਿਬਾਨ ਨੇ ਕਮੇਟੀ ਬਣਾਈ ਸੀ, ਉਹਦੇ ਉੱਤੇ ਹਰ ਇੱਕ ਆਪਦੀ ਆਪਦੀ ਮਰਜ਼ੀ ਕਰ ਰਿਹਾ ਸੀ ਵੀ ਨਹੀਂ ਇਹਦਾ ਮਤਲਬ ਆਹ ਹੈ, ਇਹਦਾ ਮਤਲਬ ਆਹ ਹੈ। ਉਹਨਾਂ ਨੇ ਭਰਤੀ ਸ਼ੁਰੂ ਕਰ, ਕਹਿੰਦੇ ਜੀ ਸੱਤ ਮੈਂਬਰੀ ਕਮੇਟੀ ਨੇ ਤਾਂ ਭਰਤੀ ਨੂੰ ਲੁੱਕ ਆਫਟਰ ਕਰਨਾ ਹੈ, ਭਰਤੀ ਤਾਂ ਕਰਨੀ ਹੈ ਅਕਾਲੀ ਦਲ ਨੇ।
ਜੇ ਉਹ ਭਰਤੀ ਕਰ ਰਹੇ ਸੀਗੇ, giani raghbir ਸਿੰਘ ਨੇ ਕਹਿ ਵੀ ਦਿੱਤਾ ਵੀ ਠੀਕ ਹੈ, ਉਹ ਤੁਹਾਨੂੰ ਲੁੱਕ ਆਫਟਰ ਕਰੇਗੀ। ਵਿੱਚੋਂ ਫਿਰ ਮੈਂਬਰਾਂ ਦੀਆਂ ਡਿਊਟੀਆਂ ਲਾਤੀਆਂ, ਉਹ ਕਹਿੰਦੇ ਨਹੀਂ ਜੀ ਅਸੀਂ ਵਡਾਲਾ ਸਾਹਿਬ ਕਹਿੰਦੇ ਨਹੀਂ ਮੈਂ ਉੱਥੇ ਨਹੀਂ ਜਾਣਾ, ਉਹਨੇ ਉੱਥੇ ਨਹੀਂ ਜਾਣਾ। ਉਹ ਉਹ ਕਿਉਂਕਿ ਸੱਤ ਮੈਂਬਰ ਤਾਂ ਜਿਹੜਾ ਮੈਂਬਰ ਬਹੁਤੇ ਮੈਂਬਰ ਸੀਗੇ ਜਿਹੜੇ ਦੂਜਿਆਂ ਦੇ ਸੀਗੇ, ਉਹ ਤਾਂ ਇਹ ਚਾਹੁੰਦੇ ਸੀਗੇ ਵੀ ਜੋ ਅਸੀਂ ਕਹੀਏ ਉਹ ਹੋਵੇ, ਉਹ ਉਹ ਨਹੀਂ ਹੋਇਆ। ਉਹਦੇ ਵਿੱਚੋਂ ਆਖਰਕਾਰ ਜਦ ਸੱਤ ਮੈਂਬਰੀ ਕਮੇਟੀ ਤੇ ਝਗੜਾ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ, ਜੋ ਕੁਝ ਬੀਬੀ ਜਗੀਰ ਕੌਰ ਬਾਰੇ ਕਹਿਤਾ। ਵੈਸੇ ਤਾਂ ਮੈਨੂੰ ਇਹ ਲੱਗਦਾ ਸੀ ਵੀ ਧਾਮੀ ਸਾਹਿਬ ਨੂੰ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਜੇ ਸਿੱਖ ਜਿਹੜੇ ਪੰਜ ਸਿੰਘ ਸਾਹਿਬਾਨ ਸੀ ਉਹਨਾਂ ਦੀ ਤਾਕਤ ਲੋਕਾਂ ਦੇ ਵਿੱਚ ਸਥਾਪਿਤ ਕਰਨੀ ਹੁੰਦੀ ਹੈ ਸਹੀ ਤਰੀਕੇ ਨਾਲ, ਜਦ ਕੋਈ ਨਜਾਇਜ਼ ਕਰੇ ਉਹਨੂੰ ਦੱਸ ਕੇ ਵੀ ਨਾ ਤੂੰ ਇਹ ਨਹੀਂ ਕਰ ਸਕਦਾ ਜਿੱਡਾ ਮਰਜ਼ੀ ਵੱਡਾ ਹੋਵੇ। ਇਹਨਾਂ ਦੋਹਾਂ ਨੂੰ ਕਿਉਂਕਿ ਇਹਨਾਂ ਨੇ ਸ਼ਬਦ ਇਹੋ ਜਿਹੇ ਵਰਤੇ ਸੀ, ਅਪਸ਼ਬਦ, ਜਿਹੜੇ ਕਿਸੇ ਵੱਡੇ ਅਹੁਦੇ ਵਾਲੇ ਤੋਂ ਉਮੀਦ ਨਹੀਂ ਹੁੰਦੀ, ਇਹਨਾਂ ਦੋਹਾਂ ਨੂੰ ਹਟਾ ਦਿੰਦੇ ਵੀ ਇਹ ਤਾਂ ਦੋਨੇ ਹਟਾਏ ਸੀ। ਉਹ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਖੜ ਗਏ ਵੀ ਐਸਜੀਪੀਸੀ ਉਹ ਤੇ ਐਕਸ਼ਨ ਹੀ ਨਹੀਂ ਲੈ ਸਕਦੀ। ਇਹਦੇ ਵਿੱਚ ਪੈ ਗਿਆ, ਉਧਰੋਂ ਕਹਿੰਦੇ ਵੀ ਇਹ ਤੋਂ ਭਰਤੀ ਏਦਾਂ ਕਰੀ ਜਾਣ, ਇਹਦੇ ਵਿੱਚ ਸਾਰਾ ਪੈ ਗਿਆ। ਉਹ ਫਿਰ ਸਵਾਲ ਗਿਆਨੀ ਹਰਪ੍ਰੀਤ ਸਿੰਘ ਨੇ ਚੁੱਕ ਦਿੱਤੇ ਗਿਆਨੀ ਰਘਬੀਰ ਸਿੰਘ ਤੇ ਵੀ ਮੈਂ ਤਾਂ ਪੈਨ ਡਰਾਈਵ ਦਿੱਤੀ ਸੀ ਫਲਾਣਾ ਸੀ। ਇਹ ਸੰਕਟ ਉੱਥੋਂ ਗਹਿਰਾ ਹੁੰਦਾ ਗਿਆ। ਇਹਨੂੰ ਗਾਹਾਂ ਗਹਿਰਾ ਕਰਨ ਦੇ ਵਿੱਚ ਇੱਕ ਸਿਆਸੀ ਬੰਦਾ, ਮੈਨੂੰ ਇਹ ਸਮਝ ਮੋਟੀ ਜਿਹੀ ਲੱਗਦੀ ਹੈ ਵੀ ਜਿਹੜੇ ਬਾਦਲਾਂ ਨੇ ਦੋ ਬੰਦੇ ਫੀਲਡ ਕਰੇ ਫੀਲਡ ਕਰੇ ਜਾਂ ਆਪੇ ਫੀਲਡ ਹੋ ਜੋ ਵੀ ਹੈ, ਇੱਕ ਨੇ ਤਾਂ ਸਿੱਧਾ ਉਸ ਤਰ੍ਹਾਂ ਲੈਣਾ ਪਿਆ ਸ਼ੁਰੂ ਕਰਤਾ, ਦੂਜੇ ਨੇ ਉਹਨੂੰ ਬੜਾ ਤਕਨੀਕੀ ਜਾਂ ਪਤਾ ਨਹੀਂ ਤਿੰਨ ਚਾਰ ਇੰਟਰਵਿਊ ਦਿੱਤੀਆਂ ਜਿਹੜੇ ਨਾਲ ਸਲਾਹਕਾਰ ਨੇ, ਵੀ ਉਹਨਾਂ ਦੇ ਵਿੱਚੋਂ ਸਾਰੇ ਸੰਕਟ ਡੂੰਘਾ ਹੋਇਆ। ਤੇ ਜਿਹੜਾ ਦੂਜਾ ਧੜਾ ਉਹਨੂੰ ਮਨਜ਼ੂਰੀ ਤਾਂ ਸੀ ਜੇ ਪੰਜੇ ਸਿੰਘ ਸਾਹਿਬਾਨ ਅਸਲ 'ਚ ਉਹ ਤਾਂ ਇਸ ਗੱਲ ਦੇ ਉੱਤੇ ਸੀ, ਜਿਵੇਂ ਕਹਿੰਦੇ ਵੀ ਉਹ ਵੀ ਜੇ ਸੁਖਬੀਰ ਹੋਰਾਂ ਨੂੰ ਤੁਸੀਂ ਕੱਢ ਦਿਓ ਦਲ ਚੋਂ ਫਿਰ ਬਾਕੀ ਸਭ ਠੀਕ ਹੈ। ਕੀ ਸਾਰਾ ਕੁਛ ਜਿਹੜਾ ਬਾਦਲ ਪਰਿਵਾਰ, ਬਾਦਲ ਪਰਿਵਾਰ ਦਾ ਬਹੁਤ ਵੱਡੀ ਭੂਮਿਕਾ ਹੈ, ਕੀ ਉਹਨਾਂ ਇਕੱਲਿਆਂ ਨਹੀਂ ਕਰਿਆ ਸਾਰਾ ਕੁਛ? ਜੋ ਇੰਨਾ ਮਾੜਾ ਕਰ ਰਹੇ ਸੀ ਫਿਰ ਇਹ ਕੀ ਕਰਦੇ ਸੀ? ਇਹ ਤਾਂ ਵਜ਼ੀਰ ਰਹੇ ਨੇ, ਇਹ ਬੜੇ ਬੜੇ ਉੱਚੇ ਅਹੁਦਿਆਂ ਤੇ ਰਹੇ ਨੇ, ਪਾਰਟੀ ਦੇ ਵਿੱਚ ਰਹੇ ਨੇ, ਐਮ ਐਲ ਏ ਰਹੇ ਨੇ, ਐਮ ਪੀ ਰਹੇ ਨੇ, ਫਿਰ ਕੀ ਕਰਦੇ ਸੀ? ਫਿਰ ਵੱਡੇ ਸਵਾਲ ਸੀਗੇ। ਹੁਣ ਉਹ ਸੰਕਟ ਇੰਨਾ ਵੱਧ ਗਿਆ ਕਿ ਧਾਮੀ ਸਾਹਿਬ ਆਪਣਾ ਜਿਹੋ ਜਿਹਾ ਵੀ ਹੋ ਗਿਆ ਸੀ, ਉਦੋਂ ਬਾਅਦ ਇੱਕ ਹੁੰਦਾ ਬੰਦੇ ਨੇ ਨਾ ਸੰਕਟ ਚੋਂ ਬੇੜੀ ਨੂੰ ਕੱਢਣਾ ਹੁੰਦਾ, ਇਹ ਸੰਕਟ ਹੈ ਬਹੁਤ ਵੱਡਾ।
ਹਾਂਜੀ।
ਇਹ ਜਿਹੜੀ ਸੰਕਟ ਦੀ ਘੁੰਮਣ ਘੇਰੀ ਚ ਫਸਿਆ ਹੋਇਆ ਇੱਕ ਬੰਦੇ ਤਾਂ ਉਹਨੂੰ ਡੁਬਾਉਣ ਤੇ ਲੱਗੇ ਹੋਏ ਨੇ, ਉਹ ਤਾਂ ਬਹਾਨਾ ਲਾਉਂਦੇ ਨੇ ਵੀ ਅਸੀਂ ਆਹ ਕਰਾਂਗੇ, ਉਹਨਾਂ ਤੋਂ ਕੋਈ ਉਹ ਕਰ ਲੈਣ ਦੇਖਦੇ ਹੋ, ਉਹ ਤਾਂ ਸਿੱਧਾ ਬੀਜੇਪੀ ਕੋਲ ਜਾਣ ਨੂੰ ਤਿਆਰ ਹੀ ਨੇ। ਉਹ ਤਾਂ ਕਹਿੰਦੇ ਬੀਜੇਪੀ ਕਰੂਗੀ, ਬੀਜੇਪੀ ਨਾਲ ਲੈ ਕੇ ਆਪਾਂ ਸੀਟਾਂ ਸੂਟਾਂ ਲੈ ਲਓ, ਆਪਾਂ ਲੈਣਾ ਕੀ ਹੈ ਸਿੱਖੀ ਤੋਂ। ਉਹਨਾਂ ਦਾ ਤਾਂ ਇਹ ਹੈ ਕਹਿਣ ਨੂੰ ਤੋਂ ਜੋ ਮਰਜ਼ੀ ਕਹੀ ਜਾਣ, ਉਹ ਸਿਰਫ ਸੀਟਾਂ ਦੇ ਪਿੱਛੇ ਨੇ। ਦੂਜੀ ਧਿਰ ਜਿਹੜੀ ਸੰਕਟ 'ਚ ਹੱਲ ਕਰਨ ਵਾਸਤੇ ਉਹਦੇ ਕੋਲ ਵੀ ਕੋਈ ਇਹੋ ਜਿਹਾ ਪਾਏਦਾਰ ਬੰਦਾ, ਕੋਈ ਐਡਾ ਵੱਡਾ ਉੱਚਾ ਕਰੈਕਟਰ ਵਾਲਾ, ਉਸ ਵਾਲਾ ਵੀ ਜਿਹੜਾ ਜੱਬੇ ਵਾਲਾ ਜਿਹਨੂੰ ਆਪਾਂ ਕਹਿੰਦੇ ਹਾਂ, ਜੱਬੇ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੋਈ ਕਿਸੇ ਨੂੰ ਕੁਛ ਕਹਿਣਾ, ਜੱਬੇ ਦਾ ਮਤਲਬ ਉਹ ਕੁਰਬਾਨੀ ਕਰਨ ਨੂੰ ਤਿਆਰ ਹੈ। ਜਥੇਦਾਰ ਬਹੁਤ ਹੋਏ ਨੇ ਕੁਰਬਾਨੀ ਕਰਨ ਵਾਲੇ, ਪਰ ਹੁਣ ਹੈ ਹੀ ਨਹੀਂ ਉਹਨਾਂ ਕੋਲ। ਉਹਦੇ ਵਿੱਚੋਂ ਧਾਮੀ ਸਾਹਿਬ ਦਾ ਵੀ ਇਹੀ ਹੋ ਗਿਆ, ਉਹ ਵਿੱਚੋਂ ਮੇਰੇ ਹਿਸਾਬ ਨਾਲ ਤਾਂ ਉਹ ਛੱਡ ਕੇ ਗਏ ਨੇ, ਭਾਵੇਂ ਦੂਜੇ ਵੀ ਇਹੀ ਕਹਿੰਦੇ ਨੇ ਵੀ ਕਿਉਂ ਛੱਡਣਾ, ਉਹ ਪ੍ਰੈਸ਼ਰ ਸੀ ਦੋਵਾਂ ਪਾਸੇ। ਜਦ ਬੰਦਾ ਦੋ ਪੁਲਾਂ ਦੇ ਵਿਚਾਲੇ ਫਸ ਜੇ, ਉਦੋਂ ਜਾਂ ਤਾਂ ਹੋਵੇ ਬਹਾਦਰ ਦੋਹਾਂ ਨੂੰ ਹੀ ਕਹਦੇ ਵੀ ਨਾ ਭਾਈ ਤੁਸੀਂ ਵੀ ਗਲਤ, ਤੁਸੀਂ ਵੀ ਗਲਤ, ਇਹ ਕਹਿਣ ਦੀ ਹਿੰਮਤ ਨਹੀਂ ਹੈ। ਧਾਮੀ ਸਾਹਿਬ ਦੀ ਸੁਖਬੀਰ ਬਾਦਲ ਨੂੰ ਇਹ ਕਹਿਣ ਦੀ ਹਿੰਮਤ ਨਹੀਂ ਹੈ ਵੀ ਤੁਸੀਂ ਗਲਤ ਹੋ, ਤੇ ਨਾ ਇਹਨਾਂ ਨੂੰ ਕਹਿਣ ਦੀ ਹਿੰਮਤ ਹੈ। ਇਹ ਜਿਹੜੀ ਹਿੰਮਤ ਤੋਂ ਬਗੈਰ ਜਦ ਫਸੀ ਹੋਈ ਬੇੜੀ 'ਚ ਤਾਂ ਬਹੁਤ ਹਿੰਮਤ ਕਰਨੀ ਪੈਂਦੀ ਹੈ, ਬਹੁਤ ਜ਼ਿਆਦਾ ਜੋਖਮ ਉਠਾਉਣਾ ਪੈਂਦਾ ਵੀ ਦੇਖੀ ਜਾਓ ਹੁਣ ਜੋ ਹੁੰਦਾ। ਮੈਂ ਇਹਨਾਂ ਨਾਲੋਂ ਸੱਚੀ ਮੁੱਚੀ ਇੱਕ ਛੋਟੀ ਜਿਹੀ ਗੱਲ ਸੁਣਾਉਂਦਾ, ਲੋਕਾਂ ਨੂੰ ਐਂ ਲੱਗਦਾ ਹੁੰਦਾ ਕਈ ਵਾਰੀ। ਅਸੀਂ ਨਾ ਆ ਰਹੇ ਸੀ, ਮੇਰਾ ਡਰਾਈਵਰ ਸੀਗਾ ਤੇ ਉਹਨੇ ਇੱਥੇ ਚੁੰਨੀ ਦੇ ਲਾਗੇ ਇੱਕ ਇੱਧਰ ਟਰੱਕ ਆ ਗਿਆ, ਉਹਨੇ ਗੱਡੀ ਐਂ ਕੱਢਤੀ। ਉਹ ਮੈਂ ਕਿਹਾ ਇਹ ਕੀ ਕਰਿਆ? ਕਹਿੰਦਾ ਸਰ ਜੇ ਮੈਂ ਤੁਹਾਡੇ ਵੱਲ ਦੇਖਦਾ ਫਿਰ ਤਾਂ ਗਏ ਸੀ ਆਪਾਂ ਦੋਨੋਂ। ਕਹਿੰਦਾ ਮੈਂ ਕਿਹਾ ਦੇਖੀ ਜਾਊ ਜੋ ਹੁੰਦਾ। ਮਤਲਬ ਕਿ ਕਈ ਵਾਰੀ ਤੁਸੀਂ ਇਹੋ ਜਿਹੇ ਸੰਕਟ 'ਚ ਫਸ ਜਾਂਦੇ ਹੋ ਵੀ ਜਿਹੜਾ ਬੰਦਾ ਉੱਥੇ ਡਰਾਈਵ ਕਰ ਰਿਹਾ, ਡਰਾਈਵਿੰਗ ਤਾਕਤ ਦੇ ਵਿੱਚ ਕੰਮ ਕਰ ਰਿਹਾ ਜ਼ਿੰਮੇਵਾਰੀ ਤੇ, ਉਹ ਫੈਸਲਾ ਲਵੇ ਜਿਵੇਂ ਮਰਜ਼ੀ। ਅਸੀਂ ਸਰਜਰੀ 'ਚ ਹੀ ਕਰਦੇ ਹਾਂ ਬਹੁਤ ਵਾਰੀ। ਅੱਜ ਫੈਸਲਾ ਲੈਣ ਦੀ ਜ਼ਰੂਰਤ ਨਹੀਂ ਹੈ। ਉਹਦੇ ਚੋਂ ਧਾਮੀ ਸਾਹਿਬ ਨੇ ਅਸਤੀਫਾ ਦੇਣਾ ਤਾਂ ਸੌਖਾ ਕੰਮ ਹੈ, ਅਸਤੀਫਾ ਕੋਈ ਔਖਾ ਨਹੀਂ। ਅਸਤੀਫਾ ਜੇ ਦੇਣਾ ਸੀ, ਧਾਮੀ ਸਾਹਿਬ ਦਾ ਕੱਦ ਜ਼ਿਆਦਾ ਉੱਚਾ ਹੁੰਦਾ, ਜਿੱਦੇ ਉਹ ਬੀਬੀ ਜਗੀਰ ਕੌਰ ਨੂੰ ਕਹਿ ਬੈਠੇ ਸੀ, ਪਿੱਛੋਂ ਭਾਵੇਂ ਉਹਨਾਂ ਨੇ ਕਿਹਾ ਵੀ ਨਹੀਂ ਮੈਨੂੰ ਅਫਸੋਸ ਆ, ਉਹ ਕਹਿੰਦੇ ਜੀ ਮੈਂ ਅਸਤੀਫਾ ਦਿੱਤਾ ਕਿਉਂਕਿ ਮੈਂ ਇਹੋ ਜਿਹੇ ਸ਼ਬਦ ਵਰਤ ਗਿਆ, ਹੁਣ ਨਹੀਂ ਮੇਰਾ ਮਨ ਨਹੀਂ ਕਰਦਾ। ਉਦੋਂ ਵੀ ਉਹਨਾਂ ਦਾ ਕੱਦ, ਹੁਣ ਤਾਂ ਫਸੇ ਹੋਏ ਨੇ ਦਿੱਤਾ। ਤੇ ਕਿਉਂਕਿ ਉਹਨਾਂ ਨੇ ਅਸਤੀਫਾ ਦਿੱਤਾ, ਇਹ ਉਹਨਾਂ ਦੇ ਰਾਹੀਂ ਆਪਰੇਟ ਕਰਦੇ ਸੀ, ਉਹਨਾਂ ਤੇ ਦਬਾਅ ਬਣਾਉਂਦੇ ਸੀ, ਉਹਨਾਂ ਨੂੰ ਪਤਾ ਸੀ ਵੀ ਇਹ ਦਬਾਅ ਚੱਲ ਸਕਦਾ। ਇਹਨਾਂ ਨੂੰ ਹੁਣੇ ਤਾਂ giani harpreet ਸਿੰਘ ਕਹੀ ਜਾਂਦੇ ਵੀ ਨਹੀਂ ਮਨਜ਼ੂਰ ਕਰਨਾ ਚਾਹੀਦਾ, ਸਾਰੇ ਕਹਿੰਦੇ ਨਹੀਂ ਮਨਜ਼ੂਰ। ਤੁਸੀਂ ਦੇਖੋ ਜਿਹੜੇ ਉਹ ਤੇਰੇ ਜਿਹੜੇ ਧਾਮੀ ਸਾਹਿਬ ਨੂੰ ਬਾਰ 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 ਜੋ ਆਹ ਕਰਦੇ ਨੇ, ਆਹ ਕਰਦੇ ਨੇ, ਆਹ ਕਰਦੇ ਨੇ, ਉਹ ਚੇਅਰਮੈਨ ਸੀ ਭਰਤੀ ਕਮੇਟੀ ਦੇ ਚੇਅਰਮੈਨ ਤਾਂ ਧਾਮੀ ਸਾਹਿਬ ਸੀਗੇ ਨਾ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਉਹ ਕਹਿੰਦੇ ਨੇ ਵੀ ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਕਮਜ਼ੋਰ ਹੈ ਬੰਦਾ, ਇਹਨੂੰ ਆਪਾਂ ਦਬਾਅ ਪਾ ਸਕਦੇ ਹਾਂ ਵੀ ਜੇ ਹੁਣ ਗਿਆ ਫਿਰ ਕਿਤੇ ਹੋਰ ਹੀ ਨਾ ਹੋ ਜੇ। ਜਦ ਏਦਾਂ ਦੇ ਗਰੁੱਪ ਬੰਦੀ ਦੀ, ਗੁੱਟਬੰਦੀ ਦੀ, ਦਬਾਅ ਦੀ ਸਿਆਸਤ ਸ਼ੁਰੂ ਹੋ ਜੇ, ਫਿਰ ਤੁਸੀਂ ਕੀ ਕਰ ਸਕਦੇ? ਇਹਨਾਂ ਨੂੰ ਪੁੱਛੋ ਵੀ ਪਹਿਲਾਂ ਤਾਂ ਤੁਸੀਂ ਧਾਮੀ ਸਾਹਿਬ ਜਿਹੜੀ ਭਰਤੀ ਕਰ ਰਹੇ ਸੀ ਉਹਦੇ ਉੱਤੇ ਫਿਰ ਉਦੋਂ ਕਿਉਂ ਨਹੀਂ ਹੋ ਗਿਆ? ਦਬਾਅ ਪਾਉਂਦੇ ਸੀ। ਜਦ ਦਬਾਅ ਤੋਂ ਉਹਨਾਂ ਤੋਂ ਉਹਨਾਂ ਤੋਂ ਚੱਲਿਆ ਨਹੀਂ ਗਿਆ, ਇਹਨੇ ਸੋਚਿਆ ਵੀ ਹੁਣ ਪਤਾ ਨਹੀਂ ਕੀ ਹੋ ਜੂ। ਇਹ ਤਾਂ ਇਹ ਹੈ। ਧਾਮੀ ਸਾਹਿਬ ਦਾ ਅਸਤੀਫਾ ਇਸ ਵੇਲੇ ਦੇਣ ਨਾ ਦੇਣ, ਮਨਜ਼ੂਰ ਹੋਵੇ ਨਾ ਹੋਵੇ, ਹੁਣ ਅਕਾਲੀ ਦਲ ਨੂੰ ਤੇ ਧਾਮੀ ਸਾਹਿਬ ਨੂੰ ਜਿਹੜਾ ਕੁਛ ਉਹਨਾਂ ਦੇ ਉੱਤੇ ਹੋਣਾ ਸੀ ਉਹ ਕਾਫੀ ਹੋ ਗਿਆ। ਪਰ ਇੱਕ ਗੱਲ ਬਚਾਅ ਕਰ ਗਏ ਉਹ, ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਂ ਭੁੱਲਿਆ ਨਹੀਂ ਕਹਾਉਂਦਾ।
ਹਾਂਜੀ
ਕੱਲ੍ਹ ਮੈਂ ਉਹਨਾਂ ਦੀ ਵੀਡੀਓ ਸੁਣੀ, ਪਹਿਲੀ ਗੱਲ ਉਹਨਾਂ ਨੇ ਸਾਰੇ ਸ਼ਬਦ ਮਿੰਨ ਤੋੜ ਕੇ ਬੋਲੇ ਨੇ। ਦੂਜੀ ਗੱਲ ਉਹ ਕੋਈ ਗੁੱਸੇ 'ਚ ਨਹੀਂ ਆਏ। ਤੀਜੀ ਗੱਲ ਉਹ ਐਂ ਬੋਲੇ ਨੇ ਜਿਵੇਂ ਸੱਚੀ ਮੁੱਚੀ ਇੱਕ ਚੰਗਾ ਬੰਦਾ ਬੋਲਦਾ ਹੁੰਦਾ। ਤੇ ਅਗਲੀ ਗੱਲ ਜਿਹੜੀ ਮੈਂ ਸਮਝਦਾ, ਉਹਨਾਂ ਨੇ ਕੋਈ ਇਹ ਨਹੀਂ ਕਿਹਾ ਕਿ ਮੈਂ ਕਿਸੇ ਦਬਾਅ 'ਚ ਆ ਕੇ ਅਸਤੀਫਾ ਦਿੱਤਾ। ਉਹਨਾਂ ਨੇ ਜਿਸ ਤਰੀਕੇ ਨਾਲ ਗੱਲ ਕਰੀ ਹੈ, ਜਿਸ ਤਰੀਕੇ ਨਾਲ ਗੱਡੀਆਂ ਛੱਡ ਕੇ ਚਲੇ ਗਏ, ਲੋਕ ਤਾਂ ਕੋਠੀਆਂ ਖਾਲੀ ਨਹੀਂ ਕਰਦੇ, ਉਹ ਕਹਿੰਦੇ ਆਹ ਪਈਆਂ ਤੁਹਾਡੀ ਗੱਡੀਆਂ ਰੱਖੋ। ਉਸ ਤਰੀਕੇ ਦੇ ਨਾਲ ਮੈਨੂੰ ਲੱਗਿਆ ਵੀ ਕੱਲ੍ਹ ਧਾਮੀ ਸਾਹਿਬ ਨੇ ਜਿੰਨੀ ਵੀ ਗੱਲ ਕਹੀ, ਉਹਨਾਂ ਨੇ ਕੋਈ ਵੀ ਵਧਵੀਂ ਗੱਲ ਨਹੀਂ ਕਰੀ, ਬਲਕਿ ਇੱਕ ਬਹੁਤ ਹੀ ਜ਼ਿਆਦਾ ਸੁਲਝੇ ਹੋਏ ਤਰੀਕੇ ਦੀ ਗੱਲ ਕਰੀ ਹੈ ਵੀ ਠੀਕ ਹੈ ਮੈਂ ਛੱਡਤਾ। ਉਹਨਾਂ ਨੇ ਕੋਈ ਉਸ ਤੋਂ ਇਹ ਸਪਸ਼ਟ ਹੋ ਰਿਹਾ ਵੀ ਉਹਨਾਂ ਨੇ ਆਹ ਜਿਹੜੇ ਬਾਗੀ ਕਹਿੰਦੇ ਨੇ ਉਹਨਾਂ ਦੇ ਦਬਾਅ ਥੱਲੇ ਛੱਡਿਆ, ਉਹਨਾਂ ਦੀ ਉਹਨਾਂ ਦੇ ਬਿਆਨ ਤੋਂ, ਕਿਉਂਕਿ ਦੂਜੇ ਪਾਸੇ ਉਹਨਾਂ ਕਿਹਾ ਹੀ ਨਹੀਂ ਵੀ ਮੈਨੂੰ ਉੱਧਰੋਂ ਕੋਈ ਉਹ ਇਹੀ ਹੈ ਇੱਕ ਤਾਂ ਇਹ ਹਾਂ ਪੱਕੀ ਗੱਲ ਹੈ ਵੀ ਚਲੋ ਸੁਧਾਰ ਤਾਂ ਹੋਇਆ ਨਾ ਗੱਲ, ਜਿੱਦਾਂ ਦੀ ਵਧੀਆ ਗੱਲ ਕਰੀ ਹੈ ਜਾਂਦੇ ਹੋਏ, ਨਹੀਂ ਤਾਂ ਬੰਦਾ ਦੋਸ਼ ਲਾ ਜਾਂਦਾ, ਲੋ ਜੀ ਮੈਂ ਕੀ ਕਰਾਂ, ਉਹਨੇ ਐਂ ਕਰਤਾ, ਫਲਾਣਾ ਕਰਤਾ, ਐਂ ਕੁਛ ਨਹੀਂ ਹੁੰਦਾ। ਮੂੰਹ ਤੇ ਸ਼ਿਕਨ ਨਹੀਂ ਸੀ ਭੋਰਾ ਵੀ। ਤੇ ਬੜੇ ਵਧੀਆ ਤਰੀਕੇ ਨਾਲ ਗੱਲ ਕਰੀ ਹੈ। ਉਹਨਾਂ ਕਿਹਾ ਵੀ ਜਿੰਨਾ ਚਿਰ ਮੈਂ ਹੋਇਆ ਠੀਕ ਹੈ। ਹੁਣ ਜਿਹੜੀ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ, ਐਸਜੀਪੀਸੀ ਦੀ ਮੀਟਿੰਗ, ਉਹ ਜਿਹੜੀ ਮੀਟਿੰਗ ਹੈ ਇਹ ਤਾਂ ਬਾਉਂਡ ਵੀ ਹੈ, ਇਹ ਤਾਂ ਜ਼ਰੂਰੀ ਹੈ।
ਹਾਂਜੀ,
ਉਹ ਜਿਵੇਂ ਆਪਾਂ ਕਹਿੰਦੇ ਨਾ ਕਿੰਗ ਨੈਵਰ ਡਾਈਜ਼,
ਹਾਂਜੀ,
ਪ੍ਰਧਾਨ ਤਾਂ ਕੋਈ ਰਹਿਣਾ ਹੀ ਰਹਿਣਾ ਹੈ, ਕਾਨੂੰਨ ਵੀ ਇਹੀ ਕਹਿੰਦਾ। ਹੁਣ ਪ੍ਰਧਾਨ ਉਹ ਕਾਰਜਕਾਰੀ ਹੈ ਜਾਂ ਉਹ ਸੱਚਮੁੱਚ ਪੱਕਾ ਹੈ, ਉਹ ਗੱਲ ਕੋਈ ਫਰਕ ਨਹੀਂ ਪੈਂਦਾ। ਸੋ ਇਹ ਜਦ ਅਸਤੀਫਾ, ਜਿੰਨਾ ਚਿਰ ਤਾਂ ਅਸਤੀਫਾ ਕਾਗਜ਼ ਹੈ, ਅਜੇ ਤਾਂ ਕਾਗਜ਼ ਹੈ ਨਾ ਉਹ, ਜਿੱਦੇ ਅਸਤੀਫਾ ਬਣ ਗਿਆ, ਜੇ ਬਣਦਾ ਜਾਂ ਨਹੀਂ ਬਣਦਾ ਜਿਵੇਂ ਤੁਸੀਂ ਕਹਿੰਦੇ ਹੋ, ਫੇਰ ਚੁਣਨਾ ਪਏਗਾ।
ਹਾਂਜੀ,
ਜੇ ਅਸਤੀਫੇ ਨੂੰ ਕਾਗਜ਼ ਬਣਾ ਦਿੰਦੇ ਨੇ ਬਿਨਾਂ ਭਾਈ ਤੁਸੀਂ ਆਓ, ਕਈ ਵਾਰ ਹੋ ਵੀ ਜਾਂਦਾ, ਉਹ ਸੋਚ ਲੈਣ, ਉਹ ਵਾਪਸ ਲੈ ਲੈਣ ਵੀ ਹਾਂ ਚਲੋ ਕੌਮ ਵਾਸਤੇ ਕਈ ਵਾਰੀ ਹੁੰਦੀਆਂ ਨੇ ਗੱਲਾਂ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਨਹੀਂ ਇਹਨੂੰ ਕਹਿੰਦਾ ਵੀ ਜੋ ਵਾਪਸ ਵੀ ਲੈਣ ਦਿੰਦਾ ਕੀ ਹੈ, ਇਹ ਤਾਂ ਉਹਨਾਂ ਦੀ ਅੰਦਰਲੀ ਸਿਆਸਤ ਹੈ। ਪਰ ਮੈਨੂੰ ਇਹ ਲੱਗਦਾ ਹੈ ਵੀ ਹੁਣ ਉਹਨਾਂ ਨੂੰ ਵਾਪਸ ਲੈ ਕੇ ਕੋਈ ਬਹੁਤਾ ਉਹ ਨਹੀਂ ਹੋਏਗਾ ਪ੍ਰੈਸ਼ਰ, ਜਿੰਨਾ ਮਰਜ਼ੀ ਹੋ, ਕਹਿੰਦੇ ਠੀਕ ਹੈ ਜੀ ਹੁਣ ਤਾਂ ਮੈਂ ਦੇ ਤਾ, ਕਿਉਂਕਿ ਬੰਦੇ ਦਾ ਨਾ ਸਟੈਂਡ ਜਿਹਾ ਜ਼ਿਆਦਾ ਚੰਗਾ ਹੁੰਦਾ, ਭਾਵੇਂ ਦੁਬਾਰਾ ਬਣ ਜਾਣ, ਪਰ ਹੁਣ ਨਹੀਂ, ਹੁਣ ਤਾਂ ਉਹਨਾਂ ਨੇ ਦੇਤਾ ਦੇਤਾ, ਕੋਈ ਗੱਲ ਨਹੀਂ, ਠੀਕ ਹੈ। ਇਹ ਕਾਹਦੇ ਵਾਸਤੇ ਲੋੜ ਹੈ ਹੁਣ ਉਹਨਾਂ ਨੂੰ ਵਾਪਸ ਆਉਣ ਦੀ ਵੀ ਭਾਈ ਮੈਂ ਛੱਡਿਆ ਤਾਂ ਛੱਡਿਆ, ਜੋ ਮਰਜ਼ੀ ਕਰ। ਹੁਣ ਜਦੋਂ ਉਹਨਾਂ ਦਾ ਅਸਤੀਫਾ ਮਨਜ਼ੂਰ ਇਹਨਾਂ ਨੇ ਨਹੀਂ ਕਰਨਾ, ਇਹ ਵੀ ਮੈਂ ਕਹਿਣਾ ਚਾਹ, ਜਿਹੜੀ ਕਮੇਟੀ ਹੈ ਸ਼੍ਰੋਮਣੀ ਕਮੇਟੀ, ਕਿਉਂਕਿ ਉਹ ਤਾਂ ਚੱਲਦੀ ਉਹਨਾਂ ਦੇ ਬਾਦਲਾਂ ਦੇ ਹਿਸਾਬ ਨਾਲ ਹੀ ਚੱਲਦਾ ਨਾ ਉਹਨਾਂ ਨੂੰ। ਤੇ ਦੂਜੀ ਗੱਲ ਧਾਮੀ ਸਾਹਿਬ ਤੇ ਉਹਨਾਂ ਨੂੰ ਕੋਈ ਬਹੁਤਾ ਇਤਰਾਜ਼ ਵੀ ਨਹੀਂ ਹੈਗਾ, ਨਹੀਂ ਤਾਂ ਚੁਣਦੇ ਕਿਉਂ, ਹੁਣੀ ਤਾਂ ਚੁਣ ਕੇ ਆਏ ਨੇ। ਸੋ ਇਸ ਕਰਕੇ ਉਹ ਤਾਂ ਉਹਨਾਂ ਨੂੰ ਕਹਿਣਗੇ ਵੀ ਅਸਤੀਫਾ ਨਾ ਮਤਲਬ ਦਿਓ, ਪਰ ਮੈਨੂੰ ਨਹੀਂ ਲੱਗਦਾ ਵੀ ਧਾਮੀ ਸਾਹਿਬ ਨੂੰ ਹੁਣ ਇਹ ਵਾਪਸ ਲੈਣਾ ਚਾਹੀਦਾ ਹੈ। ਜੀ ਠੀਕ ਹੈ, ਹੁਣ ਜੋ ਹੋਣਾ ਸੀ, ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ, ਹੁਣ ਨਹੀਂ ਮੈਂ। ਹੁਣ ਦੂਜਾ ਪਾਸਾ, ਦੂਜਾ ਪਾਸਾ ਜਦੋਂ ਅਸਤੀਫਾ ਫਿਰ ਮਨਜ਼ੂਰੀ ਕਰਨਾ ਪੈਣਾ, ਹੋਰ ਤਾਂ ਕੋਈ ਤਰੀਕਾ ਨਹੀਂ ਹੈ।
ਹਾਂਜੀ,
ਜਦੋਂ ਅਸਤੀਫਾ ਮਨਜ਼ੂਰ ਕਰਨਾ ਪੈਣਾ ਹੈ ਤੇ ਫਿਰ ਜਿਹੜਾ ਕਾਰਜਕਾਰੀ ਪ੍ਰਧਾਨ ਬਣਾਉਣਾ ਪੈਣਾ। ਤੇ ਕਿੰਨੇ ਵਾਰੀ ਪਹਿਲਾਂ ਹੋਇਆ, ਜਦ ਕਿਸੇ ਪ੍ਰਧਾਨ ਨੂੰ ਹਟਾਉਂਦੇ ਨੇ ਤੇ ਨਾਲ ਦੀ ਨਾਲ ਕਾਰਜਕਾਰੀ ਬਣਾਉਂਦੇ।
ਹਾਂਜੀ,
ਟੌਹੜਾ ਸਾਹਿਬ ਨੂੰ ਹਟਾਇਆ ਸੀ, ਕਾਰਜਕਾਰੀ ਬਣਾਤਾ ਸੀ, ਕਾਰਜਕਾਰੀ ਨੂੰ ਹਟਾਇਆ ਫਿਰ ਟੌਹੜਾ ਸਾਹਿਬ ਨੂੰ ਬਣਾਤਾ। ਜਿਹੜਾ ਪ੍ਰਧਾਨ ਸੀ ਇਹ ਇਹ ਬਡੂੰਗਰ ਸਾਹਿਬ ਨੇ ਜਿੰਨਾ ਅਸਤੀਫਾ ਦਿੱਤਾ, ਪ੍ਰਧਾਨ ਵੀ ਸੀਗੇ, ਤੇ ਇਹਨਾਂ ਨੂੰ ਹਟਾ ਕੇ ਟੌਹੜਾ ਸਾਹਿਬ ਨੂੰ ਲਾਉਣਾ ਸੀ, ਜੇ ਸੁਲ੍ਹਾ ਹੋ ਗਈ ਸੀ ਉਦੋਂ ਇਹਨਾਂ ਨੂੰ ਕਾਰਜਕਾਰੀ, ਇਹ ਇਹ ਚੱਲਦਾ ਰਹਿੰਦਾ।
ਹਾਂਜੀ,
ਮੈਂ ਟਾਹਲਾ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਲਾ ਕੇ ਬਾਅਦ ਚੋਣ ਕਰਾਤੀ ਵਿੱਤੀ ਵਾਰ। ਸੋ ਉਹ ਇਹ ਹੋਊਗਾ ਮੇਰੇ ਹਿਸਾਬ ਨਾਲ ਧਾਮੀ ਸਾਹਿਬ ਹੁਣ ਅਸਤੀਫਾ ਵਾਪਸ ਨਹੀਂ ਲੈਣਗੇ। ਜੇ ਉਹ ਲੈ ਲੈਣਗੇ ਤਾਂ ਉਹਨਾਂ ਦੀ ਜਿਹੜੀ ਇੱਜ਼ਤ ਬਣ ਗਈ ਅਸਤੀਫਾ ਦੇਣ ਤੋਂ ਬਾਅਦ, ਜਿਹੋ ਜਿਹੀ ਉਹਨਾਂ ਨੇ ਗੱਲਬਾਤ ਕਹੀ ਹੈ, ਉਹ ਨਹੀਂ ਰਹੇਗੀ, ਉਸ ਤੋਂ ਉਹਦੇ 'ਚ ਕੋਈ ਨਾ ਕੋਈ ਥੋੜ੍ਹਾ ਥੱਲੇ ਜਾਏਗੀ। ਤੇ ਧਾਮੀ ਸਾਹਿਬ ਨੂੰ ਆਪਦੀ ਇੱਜ਼ਤ ਇਕੱਲੀ ਆਪਦੀ ਹੋਈ ਨਹੀਂ, ਉਹ ਸਿੱਖੀ ਵਾਸਤੇ ਵੀ ਚੰਗੀ ਹੈ। ਇੱਕ ਐਸ ਜੀ ਪੀ ਸੀ ਦੇ ਤੀਜੀ ਵਾਰੀ ਪ੍ਰਧਾਨ ਰਹੇ ਨੇ, ਉਹਨਾਂ ਦਾ ਜਿਹੜਾ ਤੌਰ ਤਰੀਕਾ ਹੋਏਗਾ, ਬੀਬੀ ਜਗੀਰ ਕੌਰ ਨੇ ਹਾਲਾਂਕਿ ਉਹਨਾਂ ਨੂੰ ਹੋਰ ਤਰ੍ਹਾਂ ਕ੍ਰਿਟੀਸਾਈਜ਼ ਕਰਿਆ ਜਿਵੇਂ ਰਕੀਬ ਦੀ ਤਰ੍ਹਾਂ, ਤੇ ਜਦ ਕਿ ਬੰਦੇ ਨੂੰ ਕਹਿੰਦੇ ਸੱਜਣ ਛੱਡੀਏ ਰੰਗ ਸਿਓ ਫਿਰ ਮਿਲਣ ਕੀ ਆਸ। ਧਾਮੀ ਸਾਹਿਬ ਸੱਚੀ ਮੁੱਚੀ ਰੰਗ ਸਿਓ ਛੱਡ ਕੇ ਗਏ ਨੇ ਤੇ ਠੀਕ ਤਰੀਕੇ ਨਾਲ ਛੱਡੇ ਨੇ, ਪਰ ਹੁਣ ਉਹਨਾਂ ਨੂੰ ਵਾਪਸ ਨਹੀਂ ਆਉਣਾ ਚਾਹੀਦਾ। ਵੀ ਠੀਕ ਆ, ਜੋ ਹੋਣਾ ਸੀ ਉਹ ਸਿੱਖੀ ਦਾ ਸੇਵਾ ਹੀ ਹੋਏਗੀ, ਸਿੱਖੀ ਦੇ ਉਲਟ ਨਹੀਂ ਜਾਣ ਲੱਗੀ ਉਹ ਗੱਲ। ਜਿਹਨੂੰ ਮਰਜ਼ੀ ਬਣਾ ਦੇਣ, ਥੋੜ੍ਹੀ ਦੇਰ ਚੱਲੂਗਾ ਆਪੇ, ਮੁੜ ਕੇ ਜੇ ਉਹਨਾਂ ਦੀ ਲੋੜ ਹੋਈ ਫਿਰ ਦੁਬਾਰਾ ਦੁਬਾਰਾ ਕਿਹੜਾ ਬਣੇ ਨਹੀਂ। ਟੌਹੜਾ ਸਾਹਿਬ ਕਿੰਨੇ ਸਾਲ ਰਹੇ ਨੇ, ਹਟਾ ਵੀ ਦਿੱਤੇ ਫਿਰ ਕਿਹੜਾ ਬਣੇ ਨਹੀਂ।
ਹਾਂਜੀ
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਇੱਕੀ ਤਰੀਕ ਨੂੰ ਐਕਟਿੰਗ ਪ੍ਰਧਾਨ ਕੋਈ ਨਾ ਕੋਈ ਬਣਾਇਆ ਜਾਏਗਾ, ਕਾਰਜਕਾਰੀ ਪ੍ਰਧਾਨ ਇਹ ਹੋਏਗਾ। ਉਹਦੇ ਵਿੱਚ ਗਾਹਾਂ ਉਹ ਕਾਰਜਕਾਰੀ ਪ੍ਰਧਾਨ ਕੌਣ ਬਣਦਾ, ਜਿਹੜਾ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ ਹੈ। ਇੱਕ ਪਾਸਾ ਇਹਦੇ ਚ ਹੋ ਸਕਦਾ, ਕਿਉਂਕਿ ਸਿੱਖ ਸਿੱਖਾਂ ਦੇ ਕੋਲੇ ਹੁਣ ਕੋਈ ਇਹੀ ਜਿਹੀ ਲੀਡਰਸ਼ਿਪ ਜਿਹਦੀ ਰੀੜ੍ਹ ਦੀ ਹੱਡੀ ਬੜੀ ਜ਼ਿਆਦਾ ਤਕੜੀ ਹੋਵੇ, ਉਹ ਘੱਟ ਗਈ ਹੈ। ਜਥੇਦਾਰ ਬਹੁਤ ਤਕੜੇ ਰਹੇ ਨੇ।
ਹਾਂਜੀ ਹਾਂਜੀ
ਜਦੋਂ ਕਰਤਾਰ ਸਿੰਘ ਝੱਬਰ ਨੂੰ ਕਿਹਾ ਗਿਆ ਵੀ ਬੀੜੀਆਂ ਹੋਈਆਂ ਨੇ ਤੋਪਾਂ, ਕਹਿੰਦਾ ਫੇਰ ਕੀ ਹੋਇਆ, ਪੈਂਤੀ ਸਾਲ ਦਾ ਜਥਾ ਜਾ ਰਿਹਾ, ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਦੀ। ਜੈਤੋ ਦੇ ਮੋਰਚੇ 'ਚ ਜਾਂਦੇ ਸੀ ਜਥੇਦਾਰ, ਮੈਂ ਗੋਲੀਆਂ ਚੱਲਦੀਆਂ, ਲਾਠੀਆਂ ਮਾਰਦੇ ਸੀ। ਬਲਕਿ ਇੱਕ ਅੰਗਰੇਜ਼ ਨੇ ਲਿਖਿਆ, ਕਹਿੰਦਾ ਮੈਂ ਤਾਂ ਹੈਰਾਨ ਹਾਂ, ਸਤਨਾਮ ਸਤਨਾਮ ਵਾਹਿਗੁਰੂ ਕਰਦੇ ਜਾਂਦੇ ਨੇ, ਉਹ ਲਾਠੀਆਂ ਮਾਰੀ ਜਾਂਦੇ ਨੇ, ਬੀਟੀ ਸੀਗਾ, ਤੇ ਉਹ ਗਿਰ ਜਾਂਦੇ ਨੇ, ਫੇਰ ਉੱਠ ਖੜਦੇ ਨੇ, ਫੇਰ ਚੱਲ ਪੈਂਦੇ ਨੇ। ਇਹ ਜਿਹੜਾ ਜਥੇਦਾਰੀ ਦਾ ਝੋਲਾ ਟੰਗ ਕੇ ਰੱਖਣਾ ਬਰਾਂਡੇ 'ਚ ਵੀ ਜਿੱਦੇ ਪੰਥ ਦਾ ਹੁਕਮ ਆ ਗਿਆ, ਪੰਥ ਵਾਲੀ ਗੱਲ ਹੁਣ ਘਟਦੀ ਜਾ ਰਹੀ ਹੈ। ਹੁਣ ਸਿਆਸਤ ਇਹਨਾਂ ਦੀ ਅਹ ਮਹਿਲਾਂ ਦੀ ਸਿਆਸਤ ਬਣਦੀ ਜਾ ਰਹੀ ਹੈ। ਸੋ ਜਿਹੜਾ ਸਿੱਖ ਪੰਥ ਹੈ, ਸਿੱਖ ਪੰਥ ਕਿਰਤੀਆਂ ਦਾ ਹੈ, ਸਿੱਖ ਪੰਥ ਭਾਈ ਲਾਡੋਆਂ ਦਾ। ਹੁਣ ਜੇ ਮਲਕ ਭਾਗੋਂ ਦਾ ਬਣ ਗਿਆ, ਮਲਕ ਭਾਗੋ ਕਦੇ ਮਲਕ ਭਾਗੋ ਰਾਜ ਵਾਸਤੇ ਲੜਦੇ ਨੇ, ਮਲਕ ਭਾਗੋ ਲੋਕਾਂ ਵਾਸਤੇ ਕਦੇ ਵੀ ਨਹੀਂ ਲੜੇ। ਸੋ ਇਹ ਹੁਣ ਇੱਕ ਇਹ ਸੰਕਟ ਹੈ ਸਿੱਖੀ ਦੇ ਵਿੱਚ ਕਿ ਅੱਜ ਜਿੰਨਾ ਚਾਹੇ ਇਹ ਸਿਆਸੀ ਦਲ ਨੇ ਸਿੱਖੀ ਦੇ, ਚਾਹੇ ਧਾਰਮਿਕ ਹੋਣੇ, ਉਹ ਸਿਰਫ ਤਾਕਤ ਵਾਸਤੇ ਲੜ ਰਹੇ ਨੇ, ਲੋਕਾਂ ਵਾਸਤੇ, ਆਪਦੇ ਸਿਧਾਂਤ ਵਾਸਤੇ, ਆਪਦੇ ਫਲਸਫੇ ਵਾਸਤੇ, ਆਪਦੇ ਇਤਿਹਾਸ ਦੇ ਬਲ ਦੇ ਉੱਤੇ ਨਹੀਂ ਲੜ ਰਹੇ। ਉਹਨੂੰ ਤਾਂ ਸਿਰਫ ਵਰਤ ਰਹੇ ਨੇ, ਜਿਵੇਂ ਕੋਈ ਬਾਪ ਜਾਇਦਾਦਾਂ ਦੀ ਜਾਇਦਾਦ ਨੂੰ ਆਪਣੇ ਨਿੱਜੀ ਵਿੱਚ ਵਾਸਤੇ ਵਰਤੇ। ਸੋ ਇਹ ਮਾੜੀ ਗੱਲ ਹੋਏਗੀ। ਚੰਗਾ ਤਾਂ ਹੀ ਹੋਏਗਾ ਜੇ ਸਿੱਖ ਸੰਗਤ ਨੂੰ ਲੈਣਾ ਸ਼ੁਰੂ ਕਰ ਦੇਣ, ਸਿੱਖ ਸੰਗਤ ਰਾਹੀਂ ਜੇ ਹੋਰ ਨਹੀਂ ਤਾਂ ਕਾਨਫਰੰਸਾਂ ਸ਼ੁਰੂ ਕਰ ਦੇਣ ਵੀ ਸਿੱਖਾਂ ਦੇ ਸਾਹਮਣੇ ਮਸਲੇ ਕੀ ਨੇ।
ਹੁਣ ਡੀਪੋਰਟ ਹੋ ਕੇ ਆ ਰਹੇ ਨੇ, ਉਹ ਵੀ ਪੰਜਾਬ ਦੇ ਜ਼ਿਆਦਾ ਬੱਚੇ ਜਿਹੜੇ ਸਿੱਖ ਬੱਚੇ ਨੇ।
ਹਾਂਜੀ ਬਿਲਕੁਲ।
ਇਹ ਜੇ ਇਸ ਤਰ੍ਹਾਂ ਦੇ ਮਸਲੇ ਸ਼ੁਰੂ ਕਰ ਰਹੇ ਗੁਰਦੁਆਰਿਆਂ ਦਾ ਕਿਵੇਂ ਸੁਧਾਰ ਕਰੀਏ, ਸਿਆਸਤ ਨੂੰ ਟੈਂਪਰੇਰੀ ਤੌਰ ਤੇ ਛੱਡ ਕੇ ਵੀ ਲੋਕ ਇਹਨਾਂ ਦੇ ਨਾਲ ਆਉਣਗੇ। ਜੇ ਹੋਰ ਕੁਝ ਨਹੀਂ ਕਰਨਾ ਤਾਂ ਘੱਟੋ ਘੱਟ ਗੁਰਦੁਆਰਿਆਂ ਦੇ ਸੁਧਾਰ ਵਾਸਤੇ, ਇਹ ਚੋਂ ਬਿਪਰਵਾਦੀ ਤਾਕਤਾਂ ਨੂੰ ਕੱਢਣ ਵਾਸਤੇ, ਬਿਪਰਵਾਦੀ ਤਾਕਤਾਂ ਦੇ ਮੁਕਾਬਲੇ ਵਾਸਤੇ ਬਿਨਾਂ ਕੋਈ ਝਗੜਾ ਕਰੇ ਵੀ ਆਪਦਾ ਇੱਕ ਵਿਧੀ ਵਿਧਾਨ ਇੱਕ ਤਾਂ ਹੁੰਦਾ ਨਾ ਮੈਂ ਇਹਨੂੰ ਆਹ ਕਰਨ ਨਹੀਂ ਦੇਣਾ, ਇਹ ਕਹਿਣਾ ਵੀ ਅਸੀਂ ਆਹ ਕਰਾਂਗੇ, ਔਰ ਜੇ ਆਹ ਪੱਕੀ ਵੀ ਹੁੰਦਾ। ਸੋ ਮੈਨੂੰ ਲੱਗਦਾ ਅੱਜ ਸਿੱਖ ਸੰਗਤ ਨੂੰ, ਕਿਉਂਕਿ ਸਿਆਸੀ ਤਾਂ ਇਹ ਹੁਣ ਲਹਿਰ ਅਜੇ ਚਲਾਉਣ ਦੀ ਇਹਨਾਂ ਦੀ ਹਿੰਮਤ ਹੈ ਨਹੀਂ, ਪਰ ਧਾਰਮਿਕ ਲਹਿਰ ਅਜੇ ਵੀ ਚਲਾ ਸਕਦੇ ਨੇ। ਉਹ ਧਾਰਮਿਕ ਲਹਿਰ ਸਿੱਖੀ ਨੂੰ, ਪੰਜਾਬ ਨੂੰ ਸਹਾਇਤਾ ਕਰੇਗੀ।
ਪਰ ਉਹਦੇ ਇੱਕ ਜਿਹੜਾ ਬੁਨਿਆਦ ਤਾਂ ਹੋਣੀ ਚਾਹੀਦੀ ਨਾ ਵੀ ਕਿਹਦੇ ਤੇ ਲਹਿਰ ਚਲਾਉਣ। ਜਦੋਂ ਤੁਸੀਂ ਕਹਿ ਤਾ ਵੀ ਇਹ ਮਹਿਲਾਂ ਵਾਲੀ ਸਿਆਸਤ ਵੱਲ ਨੂੰ ਵੱਧ ਰਿਹਾ ਤੇ ਕਿਰਤੀਆਂ ਦੀ ਸਿਆਸਤ ਨੂੰ ਟੁੱਟ ਰਿਹਾ, ਕਿਵੇਂ ਚਲਾਉਣਗੇ ਉਹ?
ਮੈਂ ਉਸ ਦੀ ਆਨਾ ਹਾਜ਼ਰ, ਠੀਕ ਹੈ ਤੁਹਾਡੀ ਗੱਲ। ਮਹਿਲਾਂ ਵਾਲੀ ਸਿਆਸਤ ਨੂੰ ਵਧਦੇ ਹੋਏ ਜੇ ਸਿੱਧੀ ਸਿਆਸਤ ਕਰਨਗੇ ਤਾਂ ਮਹਿਲਾਂ ਦੇ ਉੱਤੇ ਇੱਟ ਵੱਜੇਗੀ, ਉਹ ਤੋਂ ਡਰਦੇ ਨੇ। ਈਡੀ ਬੈਠਾ ਨਾ, ਜੇ ਉਹਨੂੰ ਧਰਮ ਦੇ ਵਿੱਚ ਆਉਂਦੇ ਨੇ ਵੀ ਦੇਖੋ ਜੀ ਸਾਡਾ ਧਰਮ ਤਾਂ ਸਾਰਾ ਅਸੀਂ ਗੁਰਦੁਆਰਾ ਸੁਧਾਰ ਕਰਨਾ, ਵੀ ਜਿਹੜਾ ਮਾੜਾ ਮੋਟਾ ਕਿਸੇ ਨੂੰ ਤੰਗ ਉਹ ਹੁੰਦੇ ਨੇ, ਜਾਤ ਪਾਤ ਹੋਰ, ਇਹਨੂੰ ਅਸੀਂ ਘਟਾਉਣਾ, ਉਹਦੇ ਤੇ ਕੋਈ ਨਹੀਂ ਕੁਛ ਕਹਿ ਸਕਦਾ।
ਹਾਂਜੀ
ਸਿਆਸਤ ਉਹ ਵੀ ਹੈ, ਉਹ ਕਿਰਤੀਆਂ ਦੀ ਸਿਆਸਤ ਬਣ ਗਈ ਨਾ ਵੀ ਗੁਰਦੁਆਰਾ ਸੁਧਾਰ ਹੈ, ਇੱਥੇ ਹੋਰ ਚੰਗਾ ਹੋਵੇ, ਸਭ ਕੁਝ ਹੋਵੇ, ਹੈ ਉਹਦੇ ਸਿੱਖੀ ਵੱਲ ਵੀ ਨੌਜਵਾਨ ਵੀ ਸਿੱਖ ਫਲਸਫੇ ਦਾ ਪ੍ਰਚਾਰ ਸ਼ੁਰੂ ਕਰਨ। ਸਿੱਖ ਫਲਸਫੇ ਦਾ ਕਰਿਆ ਜਾ ਸਕਦਾ, ਕੋਈ ਔਖਾ ਨਹੀਂ। ਕਾਨਫਰੰਸ ਕਰਕੇ ਹੁਣ ਜਿਹੜੀ ਮੁਕਤਸਰ ਚ ਕਾਨਫਰੰਸ ਕਰੀ ਸੀ ਉਹਨਾਂ ਨੂੰ ਵਧੀਆ ਤਰੀਕੇ ਨਾਲ ਵਰਤ ਸਕਦੇ ਸੀ, ਕਿਉਂਕਿ ਅੱਜ ਖਲਾਅ ਪੈਦਾ ਹੋਇਆ ਹੋਇਆ, ਉਹ ਖਲਾਅ ਦੇ ਵਿੱਚ ਹੁਣ ਸਿੱਖਾਂ ਕੋਲ ਤਾਂ ਇਹੀ ਤਰੀਕਾ ਰਹਿ ਗਿਆ। ਆਹ ਦੇਖੋ ਐਡਾ ਵੱਡਾ ਕੁੰਭ, ਉੱਥੇ ਇੰਨੇ ਉਹ ਹੋ ਗਏ, ਤਾਂ ਵੀ ਹਿੰਦੂਆਂ ਦਾ ਉਹਨਾਂ ਬਣਾ ਤਾਂ ਲਿਆ ਹੀ ਨਾ।
ਹਾਂਜੀ
ਬੜੇ ਪੜ੍ਹੇ ਲਿਖੇ ਵੱਡੇ ਵੱਡੇ ਸੀਨੀਅਰ ਬੰਦੇ ਕਹਿੰਦੇ ਨੇ ਵੀ ਚੱਲੀਏ ਆਪਾਂ ਉੱਥੇ।
ਹੂੰ।
ਸੋ ਧਰਮ ਦਾ ਆਪਦਾ ਇੱਕ ਪ੍ਰਭਾਵ ਹੈ। ਸੋ ਇਹਨਾਂ ਕੋਲ ਇੱਕ ਤਰੀਕਾ ਇਹ ਵੀ ਬਿਨਾਂ ਆਪਦੇ ਸੁੱਖ ਵਿਲਾਸ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹਨੂੰ ਉਹਨੂੰ ਬਿਨਾਂ ਸੱਟ ਮਾਰੇ ਵੀ।